Please like, share and subscribe my channel.
ਤੇ
Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਅਸੀਂ ਰਾਤ ਨੂੰ ਵਲੌਗ ਸ਼ੁਰੂ ਕਰਨ ਲੱਗੇ ਕਿਉਂਕਿ ਅਸੀਂ ਪੀਜ਼ੇ ਦਾ ਬਣਾਉਣ ਲੱਗਿਆ ਡੋ, ਜਿਹੜਾ ਕਿ ਸਵੇਰ ਤੱਕ ਉਹਨੂੰ ਕੀ ਕਿਹਦਾ ਫਲਫੀ ਹੋ ਜਾਊਗਾ, ਫੁੱਲ ਜਾਊਗਾ। ਤੇ ਹੁਣ ਦਿਖਾਉਂਦੇ ਆ ਤੁਹਾਨੂੰ ਕੀ ਕੀ ਪਾਉਣ ਲੱਗੇ ਡੋ ਬਣਾਉਣ ਲੱਗਿਆ। ਇਹ ਹੈਗਾ ਜੀ ਡੇਢ ਕਿਲੋ ਮੈਦਾ ਨਾ, ਇਹ ਡੇਢ ਕਿਲੋ ਮੈਦਾ, ਤੇ ਇਹ ਉਹਨੂੰ ਕੀ ਕਹਿੰਦਾ ਗੁਨਗੁਨੇ ਪਾਣੀ ਦੇ ਵਿੱਚ, ਕੋਸੇ ਜਿਹੇ ਪਾਣੀ ਵਿੱਚ ਚੀਨੀ ਖੰਡ ਪਾਈ ਹੋਈ ਆ, ਤੇ ਉਹਦੇ ਵਿੱਚ ਇੱਕ ਚਮਚ ਪਾ ਲਿਆ, ਦੋ ਡੇਢ ਡੇਢ ਚਮਚ ਇਹ ਵਾਲਾ ਯੀਸਟ ਦਾ ਪਾ ਲਿਆ। ਤੇ ਇਹਦੇ ਵਿੱਚ ਓਲਿਵ ਆਇਲ ਵੀ ਪਾ ਸਕਦੇ ਆ, ਫਿਲਹਾਲ ਸਾਡੇ ਕੋਲ ਓਲਿਵ ਆਇਲ ਹੈ ਨਹੀਂ ਸੀਗਾ ਤੇ ਇਸ ਕਰਕੇ ਅਸੀਂ ਉਹਨੂੰ ਕੀ ਕਹੀਦਾ ਨਹੀਂ ਪਾਇਆ। ਘਰ ਤਾਂ ਉੱਥੇ ਸੀਗਾ, ਮੈਨੂੰ ਯਾਦ ਨਹੀਂ ਰਿਹਾ ਹਨਾ ਜੋਤੀ, ਨਹੀਂ ਤਾਂ ਮੈਂ ਲੈ ਆਉਣਾ ਸੀਗਾ। ਤਾਂ ਉਹਦੇ ਨਾਲ ਇਦਾਂ ਵੀ ਨਰਮ ਹੋ ਜਾਂਦਾ ਡੋ ਕਾਫੀ। ਤੇ ਇਹ ਹੈ ਜੀ ਗੁਨਗੁਨਾ ਪਾਣੀ ਜਿਹਦੇ ਨਾਲ ਗੁੰਨਣਾ ਆਟਾ। ਇਹਦੇ ਨਾਲ ਮਤਲਬ ਕਿ ਜਦੋਂ ਆਪਾਂ ਇਹਦਾ ਡੋ ਬਣਾਉਂਦੇ ਆ ਨਾ ਪੀਜ਼ੇ ਦਾ, ਯੀਸਟ ਪਾ ਕੇ, ਵੈਸੇ ਤਾਂ ਇਹ 'ਚ ਓਲਿਵ ਆਇਲ ਵੀ ਪੈਣਾ ਸੀ, ਇਹਦੇ ਨਾਲ ਡੋ ਜਿਹੜੀ ਉਹ ਬਹੁਤ ਸੌਫਟ ਬਣੂਗੀ, ਮਤਲਬ ਕਿ ਬਹੁਤ ਨਰਮ ਜਿਹੀ ਡੋ ਬਣੂਗੀ ਜਦੋਂ ਆਪਾਂ ਪੀਜ਼ੇ ਦੀ ਬਣਾਉਣੀ ਆ। ਤੇ ਨਾਲੇ ਉਹਨੂੰ ਕੀ ਕਹੀਦਾ, ਉਹਨੂੰ ਪਚਾਉਣ ਵਿੱਚ ਵੀ ਉਹਨੂੰ ਕੀ ਕਹੀਦਾ ਆਸਾਨੀ ਹੁੰਦੀ ਆ ਤੇ ਖਾਣ ਵਿੱਚ ਵੀ ਆਸਾਨੀ ਹੁੰਦੀ ਆ। ਉਹ ਆਪਾਂ ਬੇਸ ਬਣਿਆ ਬਣਾਇਆ ਲੈ, ਇੱਕ ਬੇਸ ਆਪਾਂ ਬਣਿਆ ਬਣਾਇਆ ਲੈ ਲਈਦਾ ਨਾ, ਉਹ ਬਹੁਤ ਜ਼ਿਆਦਾ ਉਹ ਹੁੰਦਾ ਹਾਰਡ ਜਿਹਾ ਹੁੰਦਾ। ਇਹ ਬਹੁਤ ਹੀ ਫਰੈਸ਼ ਫਰੈਸ਼ ਪੀਜ਼ਾ ਬਣਦਾ ਇਹਦੇ ਨਾਲ ਤੇ ਬੜਾ ਹੀ ਨਰਮ ਨਰਮ ਪੀਜ਼ਾ ਹੁੰਦਾ, ਖਾਣ 'ਚ ਵੀ ਆਸਾਨੀ ਹੁੰਦੀ, ਪਚਾਉਣ ਵਿੱਚ ਵੀ ਆਸਾਨੀ ਹੁੰਦੀ।
ਮੈਂ ਰਾਤ ਐਵੇਂ ਫੜੀ ਕਿ ਸਹੀ ਤਰ੍ਹਾਂ ਫੜੀ, ਚੰਗੀ ਵਧੀਆ।
ਇਹ ਥੋੜਾ ਥੋੜਾ ਪਾਣੀ ਪਾ ਕੇ ਤੇ ਡੋ ਕਰ ਲੈਣਾ ਤਿਆਰ। ਇਹ ਜੀ ਡੋ ਹੋ ਗਿਆ ਤਿਆਰ ਤੇ ਇਹਨੂੰ ਪਾ ਲਿਆ ਪਤੀਲੇ 'ਚ, ਕਿਉਂਕਿ ਇਹ ਫੁੱਲਣਾ ਆ, ਇੰਨਾ ਕੁ ਫੁੱਲ ਜਾਂਦਾ ਕਿ ਸ਼ਾਇਦ ਇਹ ਤੋਂ ਵੀ ਬਾਹਰ ਹੀ ਆ ਜਾਊ ਹਨਾ, ਪਤੀਲੇ ਤੋਂ ਵੀ ਬਾਹਰ ਆ ਜਾਂਦਾ। ਥੋੜਾ ਜਿਹਾ ਉੱਤੇ ਲਾ ਲਾਂਗੇ ਆਪਾਂ ਆਹ ਆਇਲ, ਮਸਟਰਡ ਆਇਲ। ਉੱਦਾਂ ਤਾਂ ਓਲਿਵ ਆਇਲ ਲਾਉਣਾ ਸੀ ਪਰ ਉਹ ਹੈ ਨਹੀਂਗਾ, ਮਸਟਰਡ ਆਇਲ ਲਾ ਲਿਆ। ਇਹ ਡੋ ਨਾ ਜ਼ਿਆਦਾ ਸਖਤ ਹੋਣਾ ਚਾਹੀਦਾ, ਨਾ ਜ਼ਿਆਦਾ ਨਰਮ ਹੋਣਾ ਚਾਹੀਦਾ ਹਨਾ, ਮੀਡੀਅਮ ਜਿਹਾ ਹੋਣਾ ਚਾਹੀਦਾ ਨਾ, ਨਾ ਜ਼ਿਆਦਾ ਸਖਤ ਨਾ ਜ਼ਿਆਦਾ ਨਰਮ। ਹੁਣ ਇਹਨੂੰ ਢੱਕ ਕੇ ਰੱਖ ਦੇਣਾ ਓਵਰਨਾਈਟ ਵਾਸਤੇ, ਸਾਰੀ ਰਾਤ ਵਾਸਤੇ, ਤੇ ਸਵੇਰ ਤੱਕ ਇਹ ਫੁੱਲ ਜਾਣਾ।
ਬਾਕੀ ਅਗਲਾ ਪ੍ਰੋਸੈਸ ਜੀ ਸਵੇਰ ਨੂੰ ਸ਼ੁਰੂ ਹੋਣਾ। ਸਾਰਿਆਂ ਨੇ ਖਾਣੇ ਆ ਸਵੇਰ ਨੂੰ ਪੀਜ਼ੇ, ਤੇ ਤੁਹਾਨੂੰ ਵੀ ਅਸੀਂ ਦਿਖਾਵਾਂਗੇ ਹੋਮ ਮੇਡ ਪੀਜ਼ਾ, ਨਾਲੇ ਸਾਫ਼ ਸਫਾਈ ਨਾਲ ਘਰ ਦਾ ਬਣਿਆ ਹੋਇਆ, ਤੇ ਨਾਲੇ ਤੁਹਾਨੂੰ ਦਿਖਾਵਾਂਗੇ ਇਟਾਲੀਅਨ ਮਸ਼ੀਨ। ਇਹ ਪੀਜ਼ੇ ਦਾ ਡੋ ਜਿਹੜਾ ਆਪਾਂ ਰਾਤੀ ਤਿਆਰ ਕਰਕੇ ਰੱਖਿਆ ਸੀ, ਦੇਖ ਲਓ, ਉਹ 'ਤੇ ਖਮੀਰ ਆ ਗਿਆ ਤੇ ਉਹ ਫੁੱਲ ਗਿਆ, ਅੱਗੇ ਨਾਲੋਂ ਜ਼ਿਆਦਾ ਹੋ ਗਿਆ। ਹੁਣ ਕੁਛ ਟਾਈਮ ਅਟਕ ਕੇ ਆਪਾਂ ਸਾਰੀ ਪ੍ਰੈਪਰੇਸ਼ਨ ਕਰਕੇ ਤੇ ਫਿਰ ਬਣਾਉਂਦੇ ਹਾਂ ਆਪਾਂ ਪੀਜ਼ਾ। ਇਹ ਜੀ ਅਸੀਂ ਪੀਜ਼ਾ ਬਣਾਉਣ ਦੀ ਕਰ ਲਈ ਆ ਪੂਰੀ ਤਿਆਰੀ, ਤੇ ਤੁਹਾਨੂੰ ਮੈਂ ਮਸ਼ੀਨ ਦਿਖਾ ਦੇਣੀ ਪੀਜ਼ੇ ਵਾਲੀ, ਤੇ ਜੋ ਜੋ ਉਹਦੇ ਵਿੱਚ ਮਟੀਰੀਅਲ ਪੈਣਾ ਉਹ ਦਿਖਾ ਦਿੰਨੀ ਆ। ਤੇ ਹੁਣ ਕਰਨ ਲੱਗੇ ਸ਼ੁਰੂ ਪੀਜ਼ਾ ਬਣਾਉਣਾ। ਚਲੋ ਦੇਖਿਓ ਤੁਸੀਂ ਵੀ ਸਾਰੇ। ਇਹ ਆ ਜੀ ਉਹ ਪਿਜ਼ਾ ਮਸ਼ੀਨ, ਇਹ ਵਾਲੀ। ਇਹ ਮੇਰੀ ਛੋਟੀ ਸਿਸਟਰ ਨੂੰ ਮੇਰਾ ਵੱਡਾ ਬ੍ਰਦਰ ਜਿਹੜਾ ਇਟਲੀ 'ਚ ਆ, ਉਹਨੇ ਗਿਫਟ ਕੀਤੀ ਸੀ ਇਹ ਵਾਲੀ ਮਸ਼ੀਨ, ਕਿਉਂਕਿ ਇਹਨੂੰ ਸ਼ੌਂਕ ਹੈ ਇੱਦਾਂ ਪੀਜ਼ਾ ਪੂਜ਼ਾ ਇੱਦਾਂ ਦੀਆਂ ਚੀਜ਼ਾਂ ਬਣਾਉਣ ਦਾ। ਇਹ ਹੈ ਜੀ ਇੱਦਾਂ ਮਸ਼ੀਨ। ਪਤਾ ਨਹੀਂ ਅੱਜ ਤੱਕ ਨਾ ਕਿੰਨੇ ਪੀਜ਼ੇ ਬਣਾ ਚੁੱਕੇ ਇਹ 'ਚ। ਆ ਇੱਦਾਂ ਹੋ ਗਿਆ ਕਿਉਂਕਿ ਇਹ 'ਚ ਪੀਜ਼ੇ ਬਣਾਏ ਅਸੀਂ ਇੰਨੇ, ਕੋਈ ਛੋਟੀ ਮੋਟੀ ਪਾਰਟੀ ਵੀ ਹੁੰਦੀ ਸੀ ਇਹਨਾਂ ਦੇ ਘਰ ਦੇ ਵਿੱਚ ਤੇ ਆਪ ਹੀ ਪੀਜ਼ੇ ਜਿੱਦਾਂ ਬਣਾ ਲੈਂਦੀ ਆ, ਬਣਦੇ ਵੀ ਬਹੁਤ ਟੇਸਟੀ ਤੇ ਫਰੈਸ਼। ਇਹ ਆ ਉਹ ਮਸ਼ੀਨ ਉਹ ਵਾਲੀ, ਬਹੁਤ ਫਾਇਦਾ ਇਹਦਾ। ਇਹ ਮਸ਼ੀਨ ਜਿੱਦਾਂ ਪਹਿਲਾਂ ਹੀ ਉਹ ਗਰਮ ਹੋਣ ਵਾਸਤੇ ਮਤਲਬ ਕਿ ਚਲਾ ਦਿੱਤੀ ਆ, ਚਲਾ ਦਿੱਤੀ ਇੱਧਰ। ਆਹ ਦੇਖੋ, ਇਹ ਵਾ ਇਹਦਾ ਬਟਨ, ਉਸ ਹਿਸਾਬ ਨਾਲ ਘੁਮਾ ਕੇ ਪੰਜ ਤੇ ਲੈ ਆਉਂਦੀ ਆ। ਤੇ ਹੀਟ ਹੋਣ ਲਈ ਆ, ਹੁਣ ਇਹ ਗਰਮ ਹੋਣ ਲਈ। ਇਹ ਅਸੀਂ ਸਾਰੀ ਤਿਆਰੀ ਕਰ ਲਈ ਆ ਜੀ ਪੀਜ਼ੇ ਦੀ। ਫਸਟ ਆਫ ਆਲ ਇਹ ਹੈਗਾ ਜੀ ਚੀਜ਼ ਗ੍ਰੇਟ ਕੀਤਾ ਹੋਇਆ, ਜਿਹੜਾ ਮਿਲ ਜਾਂਦਾ ਉਹ ਚੀਜ਼ ਹੈ ਉਹ। ਇਹਦੇ ਵਿੱਚ ਪੀਜ਼ਾ ਸੌਸ ਆ, ਸਿੰਪਲ ਸੌਸ ਆ ਤੇ ਥੋੜੀ ਚਿੱਲੀ ਆ, ਮਤਲਬ ਗ੍ਰੀਨ ਚਿੱਲੀ, ਤੇ ਮਾੜਾ ਜਿਹਾ ਨਮਕ ਪਾ ਕੇ ਉਹ ਮਿਕਸ ਕੀਤਾ ਹੋਇਆ। ਇਹ ਜਿਹੜੇ ਉੱਪਰ ਪਾਉਣੇ ਆ ਅਨੀਅਨ, ਪਿਆਜ਼ ਤੇ ਸ਼ਿਮਲਾ ਮਿਰਚ ਆ, ਇਹ ਕੱਟ ਕੇ ਪਹਿਲਾਂ ਧੁੱਪੇ ਰੱਖੀਆਂ ਹੋਈਆਂ ਸੀ ਤੇ ਇਹਨਾਂ ਦਾ ਪਾਣੀ ਜਿਹੜਾ ਉਹ ਸਾਰਾ ਨਿਕਲ ਜਾਵੇ। ਤੇ ਇਹ ਹੈਗੇ ਆ ਜੀ ਸਵੀਟ ਕੋਰਨ। ਸਵੀਟ ਕੋਰਨ ਪਾਣੀ ਵਿੱਚ ਉਬਾਲੇ ਆ ਨਾ, ਇਹ ਥੋੜਾ ਗਰਮ ਪਾਣੀ ਵਿੱਚ ਪਹਿਲਾਂ ਉਬਾਲੇ ਆ ਤਾਂ ਜੋ ਇਹ ਹੋਰ ਥੋੜਾ ਨਰਮ ਹੋ ਜਾਣ। ਤੇ ਇਹ ਹੋ ਗਿਆ ਜੀ ਆਪਣੇ ਕੋਲ ਚੀਜ਼, ਪਨੀਰ ਤੇ ਇਹ ਸੌਸਿਸ ਆ। ਤੇ ਇਹ ਆਟਾ ਜਿਹੜਾ ਆਪਾਂ ਰਾਤੀ ਗੁੰਨ ਕੇ ਰੱਖਿਆ ਸੀ, ਇਹ ਫੁੱਲ ਗਿਆ, ਖਮੀਰ ਆ ਗਿਆ ਇਹਦੇ ਉੱਤੇ। ਹੁਣ ਬਣਾਉਂਦੇ ਆ ਜੀ ਆਪਾਂ ਪੀਜ਼ੇ। ਆਇਲਿਵਸ ਵਗੈਰਾ ਅਸੀਂ ਪਾਏ ਨਹੀਂ ਕਿਉਂਕਿ ਇੱਕ ਗਰਮੀ ਵੀ ਬਹੁਤ ਜ਼ਿਆਦੀ ਆ, ਤਾਂ ਵੀ ਨਹੀਂ ਪਾਏ। ਔਰਗੈਨੋ ਅਸੀਂ ਪਾਵਾਂਗੇ, ਚਿਲੀ ਫਲੇਕਸ ਵੀ ਪਾਵਾਂਗੇ। ਚਲੋ ਜੀ ਕਰੀਏ ਸਟਾਰਟ। ਇਹ ਅਸੀਂ ਪਾਊਚੀਜ਼ ਲੈ ਆਏ ਸੀਗੇ ਔਰਗੈਨੋ ਦੇ ਤੇ ਚਿਲੀ ਫਲੇਕਸ ਦੇ, ਇਹ ਪਾਊਚੀਜ਼ ਆ, ਇਹ ਅਸੀਂ ਯੂਜ਼ ਕਰਾਂਗੇ ਪੀਜ਼ੇ ਵਾਸਤੇ।
Oregano, chilli flakes.
ਹੂੰ ਉਹੀ ਮੈਂ ਕਹਿੰਦੀ ਹੱਥ ਨਾਲ ਲਾ ਲਈ ਇਹਨੂੰ, ਕੀ ਕਹੀਦਾ, ਉਹ ਗਰਮ ਹੋ ਜਾਂਦੀ ਬਹੁਤ ਇਹ।
ਕੀਰਤ ਰਹਿਣ ਦੇ ਬਾਹਰ।
ਨਹੀਂ, ਫਿਰ ਮੰਮਾ ਕੱਢ ਲੂਗੇ ਫਿਰ।
ਇੱਥੇ ਕੁ ਪਾ ਲਓ, ਏਦਾਂ ਕਰੋ, ਇੱਕ ਪਲੇਟ 'ਚ ਖੋਲ ਕੇ ਪਾ ਲਓ, ਪਾਉਣੀ ਸੌਖੀ ਹੋਊਗੀ ਜੇ ਉੱਪਰ ਵੀ ਪਾ ਕੇ ਕਰਨਾ।
ਹਾਂ ਮਨੀ, ਖੋਲ ਕੇ ਪਲੇਟ 'ਚ ਪਾ ਦੇ ਚਿੱਲੀ ਫਲੇਕਸ ਵੀ ਅਲੱਗ-ਅਲੱਗ ਤੇ ਔਰਗੈਨੋ ਵੀ।
ਅਲੱਗ ਅਲੱਗ ਪਾਈ।
ਮੰਮਾ, ਕੌਲੀਆਂ 'ਚ ਪਾ ਲੂਗੀ।
ਪਲੇਟ 'ਚ ਪਾ ਲਓ ਨਾ ਵੱਡੀ।
ਹੁਣ ਪਹਿਲਾਂ ਆਟੇ ਨੂੰ ਉਹਨੂੰ ਕੀ ਕਹੀਦਾ, ਉਹ ਥੋੜਾ ਕਰ ਲਿਆ, ਨੀਡ ਕਰ ਲਿਆ, ਥੋੜਾ ਗੁੰਨ ਲਿਆ। ਮੈਦੇ ਦੇ ਵਿੱਚ ਹੀ ਉਹਨੂੰ ਕੀ ਕਹੀਦਾ, ਜਿਹੜਾ ਪਰੇਥਨ ਲਗਾਉਂਦੇ ਆ ਨਾ, ਮੈਦੇ ਦਾ ਹੀ ਲਗਾਇਆ, ਆਟੇ ਦਾ ਨਹੀਂ ਲਗਾਇਆ। ਇਹ ਜੀ ਪਹਿਲਾ ਪੀਜ਼ਾ ਵੇਲ ਲਿਆ। ਇਹ ਜਿਹੜਾ ਨਾ ਇਹ ਨਾਲ ਹੀ ਮਿਲਦਾ ਉਹਦੇ ਮਸ਼ੀਨ ਦੇ, ਜਿਹਦੇ ਉੱਪਰ ਆਪਾਂ ਪੀਜ਼ਾ ਰੱਖ ਕੇ ਤੇ ਮਸ਼ੀਨ ਦੇ ਵਿੱਚ ਰੱਖਣਾ। ਪਲੇਟ ਜੀ ਜਿਹੜੀ ਹੈ ਵੁਡਨ ਦੀ, ਨਾਲ ਹੀ ਮਿਲਦੀ ਹੈ ਉਹ। ਇਹ ਫੋਕ ਨਾਲ ਉਹਨੂੰ ਕੀ ਕਹੀਦਾ, ਵਿੱਚ ਉਹ ਕਰ ਲਿਆ, ਸ਼ੇਕ ਜੇ ਕਰ ਲਿਆ ਤਾਂ ਕਿ ਇਹ ਫੁੱਲੇ ਨਾ, ਪੀਜ਼ਾ ਫੁੱਲੇ ਨਾ। ਰੋਟੀ ਵਾਂਗੂ ਫੁੱਲ ਜਾਂਦਾ ਨਾ ਫਿਰ ਜੇ ਨਾ ਕਰੋ ਇਹ। ਇਹ ਤਾਂ ਵੀ ਉਹਨੂੰ ਕੀ ਕਹੀਦਾ ਕਰ ਦਈਦਾ, ਜਾਂ ਜਿਹੜੀ ਮਤਲਬ ਕਿ ਸੌਸ ਵਗੈਰਾ ਨਾ, ਉਹ ਇਹਦੇ ਵਿੱਚ ਵੀ ਉਹਨੂੰ ਕੀ ਕਹੀਦਾ ਚਲੇ ਜਾਵੇ ਡੋ ਉਹਦੇ ਪੀਜ਼ਾ ਦੇ ਵਿੱਚ। ਇਹ ਆਪਾਂ ਸੌਸ ਦਿੱਤੀ ਆ ਲਗਾ। ਇਹ ਪਾ ਲਈਆਂ ਜੀ ਉੱਤੇ ਆਪਾਂ ਸ਼ਿਮਲਾ ਮਿਰਚ, ਕੈਪਸਿਕਮ, ਕੈਪਸਿਕਮ ਪਾ ਲਈਆਂ, ਸ਼ਿਮਲਾ ਮਿਰਚ ਤੇ ਅਨੀਅਨਸ। ਇਹ ਡੇਢ ਕਿੱਲੋ ਮੈਦਾ ਸੀ ਜੀ। ਦੇਖਦੇ ਆਪਾਂ ਟੋਟਲ ਡੇਢ ਕਿੱਲੋ ਨਾਲ ਤੇ ਇੰਨੇ ਕੁ ਮਟੀਰੀਅਲ ਨਾਲ ਕਿੰਨੇ ਪੀਜ਼ਾ ਬਣਦੇ ਆ। ਉਹਦਾ ਐਡਾ ਪੀਜ਼ਾ ਲੈਣ ਜਾਓ ਕਿੰਨੇ ਦਾ ਆ ਜਾਂਦਾ? ਢਾਈ ਸੌ ਦਾ। ਹਾਂ, ਵੈਸੇ ਉਹਦਾ ਇੰਨੇ ਕੁ ਸਾਈਜ਼ ਦਾ ਪੀਜ਼ਾ ਮਤਲਬ ਕਿ ਢਾਈ ਸੌ ਦਾ ਆਪਾਂ ਨੂੰ ਪੈਂਦਾ। ਤੇ ਜਿੰਨਾ ਮਟੀਰੀਅਲ ਅਸੀਂ ਲੈ ਕੇ ਆਏ ਤਕਰੀਬਨ ਇਹ ਸਾਨੂੰ ਨੌ ਸੌ ਦਾ ਪਿਆ, ਨੌ ਸਾਢੇ ਨੌ ਸੌ ਦਾ ਪਿਆ।
ਪਰ ਇੱਦਾਂ ਜੇ ਇੱਦਾਂ ਇਹ ਘਰੇ ਬਣਾਵਾਂਗੇ ਤਾਂ ਬੱਚੇ ਮਤਲਬ ਕਿ ਇੱਕ ਪੀਜ਼ਾ ਆਰਾਮ ਨਾਲ ਸਾਰੇ ਜਣੇ ਖਾ ਜਾਂਦੇ, ਇੱਕ ਦੇ ਵੀ ਦੋ ਹੀ ਖਾ ਜਾਂਦੇ ਆ, ਜਿੰਨਾ ਹਲਕਾ ਫੁਲਕਾ ਹੁੰਦਾ ਹੈ।
ਅੱਗ ਨੂੰ ਹੀ ਚੱਲੀਆਂ ਸੀ, ਪਰਾਂ ਹੋ ਜਾ ਹੁਣ।
ਚੜ੍ਹ ਗਈਆਂ ਨੱਕ ਨੂੰ ਇਹਦੇ। ਇਹ ਪਾ ਲਈਆਂ ਚਿੱਲੀ ਫਲੇਕਸ, ਥੋੜ੍ਹਾ ਨਮਕ, ਨਹੀਂ ਨਮਕ ਪਾਉਣਾ ਅਜੇ, ਥੋੜ੍ਹਾ ਨਮਕ, ਔਰਗੈਨੋ ਪਾ ਲਈ, ਔਰਗੈਨੋ ਵੀ ਪਾ ਲਈ ਹੈ ਜੀ।
ਨਮਕ ਪਾਤਾ ਨਾ?
ਚੀਜ਼ ਵੀ ਇੱਦਾਂ ਆਪਾਂ ਆਪਣੀ ਮਰਜ਼ੀ ਨਾਲ ਜਿੰਨਾ ਪਾਉਣਾ ਪਾ ਸਕਦੇ ਹਾਂ। ਇਹ ਜਿਹੜੀ ਮਸ਼ੀਨ ਹੈ ਪ੍ਰੀ ਹੀਟ ਹੋ ਚੁੱਕੀ ਆ, ਹੁਣ ਇਹਦੇ ਵਿੱਚ ਆਪਾਂ ਰੱਖ ਦਿੰਦੇ ਹਾਂ ਪੀਜ਼ਾ। ਇਹ ਰੱਖਤਾ ਜੀ ਇਹਦੇ ਵਿੱਚ ਪੀਜ਼ਾ। ਦੋ ਦੋ ਹੱਦ ਤਿੰਨ ਮਿੰਟ ਵਿੱਚ ਇਹ ਜਿਹੜਾ ਪੀਜ਼ਾ ਉਹ ਦੋ ਮਿੰਟ ਲੱਗ ਜਾਂਦੇ, ਦੋ ਕੁ ਮਿੰਟ ਵਿੱਚ ਪੀਜ਼ਾ ਇਹ ਤਿਆਰ ਹੋ ਜਾਣਾ। ਜਦੋਂ ਉਹਨੂੰ ਕੀ ਕਹੀਦਾ ਪੀਜ਼ਾ ਬਣ ਗਿਆ, ਇਹਦਾ ਟਾਈਮ ਪੂਰਾ ਹੋ ਗਿਆ ਮਸ਼ੀਨ ਦਾ, ਫਿਰ ਇਹ ਬੈਲ ਮਾਰਦੀ ਆ, ਹਨਾ, ਬੈਲ ਦੀ ਆਵਾਜ਼ ਆਉਂਦੀ ਇਹਦੇ ਤੇ। ਮੈਂ ਤਾਂ ਮਸ਼ੀਨ ਚੱਲਦੀ ਰਹਿਣ ਤੇ ਵੀਡੀਓ ਵੀ ਉਹ ਬੈਲ ਦੀ ਆਵਾਜ਼ ਆ ਜਾਵੇ ਵਿੱਚ। ਕੀਰਤ ਬਸ ਤੂੰ ਬੈਠ ਜਾ ਅੰਦਰ, ਮੈਂ ਤੇਰੇ ਲਈ ਲੈ ਕੇ ਆਉਣੀ ਪੀਜ਼ਾ। ਪਹਿਲਾਂ ਤੈਨੂੰ ਦਿੰਦੇ, ਦੂਜਾ ਮਨੀ ਨੂੰ, ਤੁਸੀਂ ਟਿਕ ਕੇ ਬੈਠੇ ਰਹੋਗੇ। ਇਹਦੇ ਨੱਕ ਨੂੰ ਚੜ੍ਹ ਗਈਆਂ ਚਿੱਲੀ ਫਲਿਕਸ, ਪਰ ਇਸ ਮੈਡਮ ਜੀ ਨੂੰ ਚੈਨ ਨਹੀਂ ਆ ਰਹੀ। ਥੋੜ੍ਹੀ ਜਿਹੀ ਕਸਰ ਆ। ਮੈਂ ਕਿਹਾ ਬੈਲ ਵੱਜ ਲਵੇ, ਬੈਲ ਵਿੱਚ ਲੈ ਕੇ ਆਉਣਾ। ਇੱਧਰ ਦੂਜਾ ਪੀਜ਼ਾ ਵੀ ਹੋ ਚੱਲਾ ਮਤਲਬ ਕਿ ਰੈਡੀ। ਮੈਂ ਅੰਦਰ ਲੈ ਕੇ ਆਉਣੀ ਕੀਰਤ।
ਤਾਂ ਮੈਂ ਲੈ ਜਾਂਦੀ।
ਇਹ ਵਾਲਾ ਪੀਜ਼ਾ ਸੈਕਿੰਡ, ਇਹਦੀ ਵੀ ਸਟਫਿੰਗ ਵਗੈਰਾ ਸਾਰੀ ਕਰ ਲਈ ਆ। ਹੁਣ ਇਹ ਕੱਢ ਕੇ ਫਿਰ ਆਪਾਂ ਦੂਜਾ ਰੱਖ ਦੇਣਾ, ਫਿਰ ਟੋਟਲ ਦੇਖਾਂਗੇ ਕਿੰਨੇ ਪੀਜ਼ੇ ਬਣਦੇ ਆ।
ਵੱਜ ਗਈ ਬੈਲ, ਮੈਂ ਬੰਦ ਹੀ ਕਰਨ ਲੱਗੀ ਸੀ ਜੀ। ਪੀਜ਼ਾ ਆਪਣਾ ਹੋ ਗਿਆ ਰੈਡੀ ਤੇ ਹੁਣ ਆਪਾਂ ਇਹਨੂੰ ਕੱਢਦੇ ਹਾਂ। ਲਓ ਜੀ, ਇਹ ਦੇਖ ਲਓ, ਫਰੈਸ਼ ਪੀਜ਼ਾ ਦੇਖ ਲਓ ਕਿੰਨਾ ਵਧੀਆ ਵਾ। ਮਤਲਬ ਕਿ ਜਿਹੜਾ ਆਪਾਂ ਲੈਂਦੇ ਆ ਬਾਹਰੋਂ, ਉਹਦੇ ਨਾਲੋਂ ਕਿਤੇ ਟੇਸਟੀ ਬਣਦਾ ਹੈਗਾ। ਤੇ ਇਹ ਉੱਤੇ ਪਾਤੀ ਆਪਾਂ ਔਰਗੈਨੋ ਤੇ ਥੋੜੀ ਚਿੱਲੀ ਫਲੇਕਸ। ਚਲੋ ਜੀ, ਆਪਾਂ ਕੀਰਤ ਨੂੰ ਦੇ ਦਈਏ। ਬਣਾਈ ਹੋ ਗਿਆ ਆਪਣਾ ਰੈਡੀ, ਉਹ ਵੀ ਫਰੈਸ਼ ਫਰੈਸ਼, ਬਿਲਕੁਲ ਹਲਕਾ ਫੁਲਕਾ ਪੀਜ਼ਾ। ਤੇ ਪਚਣ ਵਿੱਚ ਵੀ ਇਹਨੂੰ ਆਸਾਨੀ ਹੁੰਦੀ ਆ ਕਿਉਂਕਿ ਉਹ ਡੋ ਜਿਹੜਾ ਪਾ ਦੇਣਾ।
ਮੈਂ ਅੱਧੇ ਕੱਟ ਲੈਣਾ।
ਹੂੰ ਹੁਣੇ ਮੈਡਮ ਜੀ ਖਾਓਗੇ ਪੀਜ਼ਾ। ਖਾ ਲਓ,
ਮੈਨੂੰ ਤੁਹਾਨੂੰ ਪਹਿਲਾਂ ਨਾ ਉਹ ਨਾ ਕੱਟਣਾ, ਨਾਈਫ ਨਾਲ ਕੱਟ ਦਿੰਦਾ ਏਦਾਂ ਨਾ ਥੋੜਾ, ਫਿਰ ਏਦਾਂ ਖਿੱਚ ਦਿੰਦਾ।
ਹਜੇ ਗਰਮ ਬਹੁਤ ਹੈ, ਰੁਕ ਜਾ ਦੋ ਮਿੰਟ, ਠੰਡਾ ਹੋ ਲੈਂਦਾ। ਹੂੰ ਨਾਲੇ ਕਹਿੰਦੀ ਮੈਂ ਦੰਦਾਂ ਨਾਲ ਕੱਟ ਲੈਣਾ। ਇਦਾਂ ਜਿਹੜੇ ਪੀਜ਼ਾ ਬਣਦੇ ਆ, ਮਤਲਬ ਕਿ ਬਹੁਤ ਹਲਕੇ ਫੁਲਕੇ ਬਣਦੇ ਆ, ਕੋਈ ਹੈਵੀ ਪੀਜ਼ਾ ਨਹੀਂ ਬਣਦਾ। ਤੇ ਸਟਫਿੰਗ ਵੀ ਆਪਾਂ ਮਤਲਬ ਕਿ ਜੋ ਜੋ ਪਾਉਣਾ ਆਪਾਂ ਆਪਣੇ ਹਿਸਾਬ ਨਾਲ ਪਾ ਸਕਦੇ, ਕਿਉਂਕਿ ਹੁਣ ਮੈਨੂੰ ਪ੍ਰੋਬਲਮ ਹੈ, ਮੈਂ ਆਇਲੀਵਜ਼ ਨਹੀਂ ਖਾ ਸਕਦੀ ਕਿਉਂਕਿ ਉਹ ਗਰਮ ਬਹੁਤ ਹੁੰਦੇ ਆ। ਤੇ ਇਸ ਕਰਕੇ ਉਹ ਜਿਹੜੀ ਇਹਦੀ ਮਤਲਬ ਕਿ ਚੀਜ਼ ਵੀ ਮੈਂ ਆਪਣੇ ਹਿਸਾਬ ਨਾਲ ਥੋੜ੍ਹਾ ਪਾ ਸਕਦੀ ਹਾਂ। ਤੇ ਉਹ ਪਵਾ ਕੇ ਤੇ ਫਿਰ ਮੈਂ ਆਪਣੇ ਲਈ ਜਿਹੜਾ ਇੱਕ ਪੀਜ਼ਾ ਬਣਵਾਉਂਗੀ। ਤੇ ਦੇਖਦੇ ਹਾਂ ਹੋਰ ਪੀਜ਼ਾ ਨੈਕਸਟ। ਹੁਣ ਮਨੀ ਦੀ, ਹੁਣ ਮਨਵੀਰ ਦੀ ਵਾਰੀ। ਓਕੇ, ਇਹ ਸਾਡਾ ਦੇਸੀ ਜੁਗਾੜ ਪੀਜ਼ਾ ਕੱਟਣ ਦਾ, ਕਟਰ ਉਹ ਮਸ਼ੀਨ ਦੇ ਨਾਲ। ਇਹ ਤੇ ਮੇਰੀ ਭੈਣ ਦੇ ਸਹੁਰਿਆਂ ਦੇ ਘਰ ਹੀ ਰਹਿ ਗਿਆ, ਉੱਥੇ ਕਟਰ ਹੈ ਨਹੀਂ ਸੀਗਾ, ਤਾਂ ਕਰਕੇ ਅਸੀਂ ਇਹ ਜਿਹੜੀ ਹੁੰਦੀ ਹੈ ਰੋਟੀ ਥੱਲਣ ਵਾਲੀ ਖੁਰਚਣੀ, ਉਹਦੇ ਨਾਲ ਹੀ ਕੱਟ ਲਿਆ ਸੀ ਪੀਜ਼ਾ, ਦੇਸੀ ਜੁਗਾੜ। ਚਲੋ ਜੀ, ਸੈਕਿੰਡ ਪੀਜ਼ਾ ਰੈਡੀ ਹੋ ਗਿਆ ਸੀ ਜੀ। ਚਲੋ Kirat, tell me how's taste? ਬਹੁਤ ਟੇਸਟੀ ਬਣਿਆ ਜੀ, ਹਲਕਾ ਫੁਲਕਾ ਬਣਦਾ।
ਬਹੁਤ ਟੇਸਟੀ ਆ ਨਾ, ਹਲਕਾ, ਖਾਣ 'ਚ ਵੀ ਨਾ ਸੌਫਟ ਆ।
ਓਕੇ,
ਕੋਈ ਨਾ।
ਇਹ ਕੀਰਤ ਵਾਲੇ ਚੋਂ ਇੱਕ ਬਾਈਟ ਮੈਂ ਲੈਣੀ, ਫਿਰ ਮੈਂ ਆਪਣਾ ਹੋਰ ਬਣਵਾਉਂਗੀ। ਸੱਚੀ ਟੇਸਟੀ ਆ। ਦੋ ਜਿਹੜਾ ਇਹਦਾ ਬਹੁਤ ਜ਼ਿਆਦਾ ਉਹ ਸੌਫਟ ਬਣਦਾ, ਸੌਫਟ, ਮਤਲਬ ਕਿ ਚਿਊ ਕਰਨ ਲੱਗਿਆ ਵੀ ਆਪਾਂ ਨੂੰ ਬਹੁਤ ਸੌਫਟ ਲੱਗਦਾ, ਕੋਈ ਉਹ ਹਾਰਡ ਜਿਹਾ ਨਹੀਂ, ਜਿੱਦਾਂ ਪਲਾਸਟਿਕ ਜਿਹੀ ਹੁੰਦੀ ਹੈ ਨਾ, ਇਦਾਂ ਨਹੀਂ।
ਸੌਫਟ।
ਖਾ ਮੇਰੇ ਕੋਲ ਕਿਹੜਾ ਛੇਤੀ।
ਚਲੋ ਹੁਣ ਆਪਾਂ ਮੰਮੀ ਦਾ ਰਿਵਿਊ ਲੈ ਲੈਂਦੇ ਕਿੱਦਾਂ ਦਾ।
ਹੂੰ ਹੂੰ ਗਰਮ ਬਹੁਤ ਆ,
ਹੂੰ ਸੌਫਟ ਬਣਦੇ ਇਦਾਂ ਹੈ ਨਾ।
ਜ਼ਿਆਦਾ ਗਰਮ ਆ।
ਹਾਂ ਹਾਂ, ਮੰਮੀ ਖਾਂਦੀ ਰੋਟੀ ਵਾਂਗੂ।
ਬਹੁਤ ਵਧੀਆ ਵਾ ਤੇ ਨਰਮ ਆ।
ਹੂੰ ਦੰਦ ਜਿਨ੍ਹਾਂ ਦੇ ਦੰਦ ਵੀ ਉਹ ਥੋੜੇ ਉੱਦਾਂ ਨਾ, ਉਹ ਵੀ ਸੌਖਾ ਖਾ ਸਕਦੇ ਪੀਜ਼ਾ।
ਏਦਾਂ ਮੇਰੇ ਕੋਲ ਖਾ ਨਹੀਂ ਨਾ ਦੰਦੀ ਵੜ ਕੇ।
ਹੂੰ ਓਕੇ ਜੀ, ਕਰਦੇ ਆ ਆਪਾਂ ਇੱਕ ਹੋਰ। ਇਹ ਦੋ ਪੀਜ਼ੇ ਤਿਆਰ ਹੋ ਗਏ, ਹੁਣ ਤੀਜਾ ਕਰਦੇ ਆ। ਮਤਲਬ ਕਿ ਇੰਨੇ ਦੇ ਵਿੱਚ ਹੀ ਆਪਾਂ ਵਧੀਆ ਪੂਰੀ ਫੈਮਿਲੀ, ਪੰਜ ਛੇ ਜਾਣਿਆਂ ਦੀ ਫੈਮਿਲੀ ਇੱਕ ਇੱਕ ਪੀਜ਼ਾ ਨਾਰਮਲੀ ਖਾ ਸਕਦੇ ਆ। ਇਹ ਜਿਹੜਾ ਪੀਜ਼ਾ ਰੈਡੀ ਹੁੰਦੇ ਆ ਉਹ ਹੈਗਾ ਮੇਰਾ। ਹੁਣ ਮੇਰੀ ਵਾਰੀ। ਇਹ ਜੀ ਮੇਰਾ ਪੀਜ਼ਾ ਹੋ ਗਿਆ ਰੈਡੀ। ਚਲੋ ਜੀ, ਕੱਟ ਦੋ ਉਹਨਾਂ ਨੂੰ, ਫੋਰ ਪੀਸਿਸ ਕਰ ਦੇ। ਇੱਧਰ ਨੂੰ ਆਓ।
ਬਸ ਸਿਰਫ ਇੱਕ ਵਾਰੀ ਇਹਨੂੰ ਗਰਮ ਕਰਨ ਦੀ ਲੋੜ ਪੈਂਦੀ ਆ, ਫਿਰ ਛੇਤੀ ਛੇਤੀ ਬਣਾ ਲੈਂਦੇ ਆ।
ਹੂੰ ਇਹ ਤੀਜਾ ਪੀਜ਼ਾ ਜੀ ਰੈਡੀ ਹੋ ਗਿਆ। ਦੋ ਹੋਰ ਬਣ ਜੂਗੇ ਨਾ?
ਬਥੇਰੇ ਬਣ ਜਾਣੇ ਹਜੇ।
ਹਮ, ਦੋ ਤਿੰਨ ਹੋਰ ਬਣ ਜਾਣੇ, ਸਮਝ ਲਓ ਛੇ ਸੱਤ ਪੀਜ਼ਾ ਜਿਹੜੇ ਉਹ ਤਿਆਰ ਹੋ ਜਾਂਦੇ ਆ ਇੰਨੇ ਕੁ ਮਟੀਰੀਅਲ ਨਾਲ, ਸੱਤ ਹੋ ਜਾਂਦੇ ਆਸਾਨੀ ਨਾਲ।
ਹੂੰ।
Thank you so much bro.
ਨੌ ਸੌ।
Bro ਨਹੀਂ, ਸਨ। ਮੈਂ ਖਾ ਲਾਂ ਪੀਜ਼ਾ। ਮੇਰੇ ਨਾਲ ਦੇ ਕੋਲਾਈਟਿਸ ਵਾਲੇ ਜਿੰਨੇ ਪੇਸ਼ੈਂਟ ਆ, ਤੁਸੀਂ ਇਹ ਸੋਚ ਲਓ ਕਿ ਤੁਸੀਂ ਪਰਹੇਜ਼ ਕਰਕੇ, ਉਹ ਡਾਈਟ ਫੋਲੋ ਕਰਕੇ ਆਪਣੇ ਆਪ ਨੂੰ ਇੰਨਾ ਠੀਕ ਕਰ ਸਕਦੇ ਆ ਕਿ ਤੁਸੀਂ ਇੱਕ ਟਾਈਮ ਆ ਕੇ ਇੰਨੇ ਟਾਈਮ ਬਾਅਦ ਚ ਪੀਜ਼ਾ ਜਿਹੜਾ, ਮਤਲਬ ਕਿ ਪੀਜ਼ਾ ਖਾ ਸਕਦੇ ਆ। ਮਤਲਬ ਕਿ ਜਿਹੜੇ ਘਰ ਪੀਜ਼ਾ ਬਣਾਉਂਦੀ, ਮੈਂ ਆਰਾਮ ਨਾਲ ਖਾ ਲੈਂਦੀ ਆ ਤੇ ਮੈਨੂੰ ਪਚ ਵੀ ਜਾਂਦਾ, ਕੋਈ ਪੇਨ ਨਹੀਂ ਹੁੰਦੀ ਮੈਨੂੰ, ਕੋਈ ਪ੍ਰੋਬਲਮ ਨਹੀਂ ਹੁੰਦੀ। ਇਸ ਕਰਕੇ ਪਲੀਜ਼ ਉਹ ਡਾਈਟ ਫੋਲੋ ਕਰੋ ਤੇ ਆਪਣੇ ਆਪ ਨੂੰ ਠੀਕ ਕਰੋ। ਮੈਂ ਖਾਵਾਂ pizza. This is my pizza. ਆ ਬੰਦਾ ਇੱਕ ਪੀਜ਼ਾ ਆਸਾਨੀ ਨਾਲ ਖਾ ਗਿਆ। ਦੇਖ ਲਓ ਥਾਲੀ 'ਚ ਕੁਛ ਹੈ। ਇਹ ਮਨਵੀਰ ਨੇ ਬਣਾਇਆ ਆਪਣਾ ਫੁੱਲ ਸਾਈਜ਼ ਪੀਜ਼ਾ। ਮਨਵੀਰ ਨੇ ਵੱਡਾ ਪੀਜ਼ਾ ਬਣਵਾਇਆ।
ਥੱਲੇ ਰੱਖ ਲਾ, ਫਿਰ ਸਾਈਜ਼ ਆ ਜਾਊਗਾ।
ਹਮ
ਮੈਂ ਖਾ ਕੇ ਨਹੀਂ।
ਟੇਸਟੀ। ਕੀਰਤ ਮੈਡਮ ਜੀ ਆਪਣੇ ਹਿਸਾਬ ਨਾਲ ਦੂਜਾ ਪੀਜ਼ਾ ਬਣਵਾ ਲਿਆ ਜੀ। ਇਹ 'ਚ ਇਕੱਲੀ ਚੀਜ਼ ਆ ਤੇ ਅਨੀਅਨਸ ਆ ਬਸ।
ਚੀਜ਼ ਪਨੀਰ ਦਾ।
ਕਿੰਨੇ ਮਜ਼ੇ ਨਾਲ ਖਾਂਦੇ ਹੀ ਇਹਦੇ।
ਓਕੇ ਜੀ, ਤੇ ਇਹ ਹੈਗਾ ਜੀ ਲਾਸਟ ਪੀਜ਼ਾ, ਇਹ ਸੱਤਵਾਂ ਪੀਜ਼ਾ ਆਏ ਹੋ। ਤੇ ਹਜੇ ਵੀ ਮਤਲਬ ਕਿ ਇੰਨਾ capsicum, onion, this one sweet corn, paneer ਤੇ ਇਹ ਆਪਣੀ ਹੈਗੀ ਆ ਗ੍ਰੇਟ ਸ਼ੈਡਰ ਚੀਜ਼। ਤੇ ਇਹ ਤੇ ਇੰਨਾ ਆਪਣੇ ਕੋਲ ਡੋ ਜਿਹੜਾ ਉਹ ਸੱਤ ਪੀਜ਼ੇ ਆਪਣੀ ਮਤਲਬ ਕਿ ਮਰਜ਼ੀ ਦੇ ਸਾਈਜ਼ ਨਾਲ, ਹਿਸਾਬ ਨਾਲ ਬਣਾ ਕੇ, ਮਤਲਬ ਕਿ ਕਿਸੇ ਨੇ ਖਾਣਾ ਹੋਊਗਾ ਛੋਟਾ, ਕਿਸੇ ਨੇ ਵੱਡਾ, ਕਿਸੇ ਨੇ ਮੀਡੀਅਮ ਸਾਈਜ਼, ਉਹ ਬਣਾ ਕੇ ਸੱਤ ਪੀਜ਼ੇ, ਤਾਂ ਵੀ ਇੰਨਾ ਮਟੀਰੀਅਲ ਬਚ ਗਿਆ ਕਿ ਹਜੇ ਵੀ ਆਸਾਨੀ ਨਾਲ ਤਿੰਨ ਚਾਰ ਪੀਜ਼ੇ ਜਿਹੜੇ ਉਹ ਬਣ ਸਕਦੇ ਆ। ਤੇ ਸਾਰਿਆਂ ਨੇ ਹੈ ਨਾ ਰੱਜ ਕੇ ਪੀਜ਼ਾ ਖਾਧਾ। ਇੱਕ ਹਜ਼ਾਰ ਦਾ ਤਕਰੀਬਨ ਸਾਰਾ ਮਟੀਰੀਅਲ ਆਇਆ। ਆ ਜਾ ਮੈਡਮ ਜੀ। ਇਹਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਵਲੌਗ the and. ਤੇ ਜਿਨ ਜਿਨ ਸਾਡੇ ਵਲੌਗਸ ਚੰਗੇ ਲੱਗਦੇ ਆ, ਪਲੀਜ਼ ਸਾਡਾ ਚੈਨਲ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਬਾਏ ਬਾਏ ਸਾਰਿਆਂ ਨੂੰ। ਤੁਸੀਂ ਵੀ ਆਪਣੇ ਆਪਣੇ ਘਰਾਂ 'ਚ ਜਿਨ੍ਹਾਂ ਕੋਲ ਇਦਾਂ ਦੀਆਂ ਮਸ਼ੀਨਸ ਆ ਤੇ ਪੀਜ਼ਾ ਬਣਾ ਕੇ ਦੇਖਿਓ। ਜਿਨ੍ਹਾਂ ਕੋਲ ਮਸ਼ੀਨ ਹੈ ਨਹੀਂ, ਉਹ ਕੜਾਈ ਦੇ ਵਿੱਚ ਲੂਣ ਪਾ ਕੇ, ਉੱਤੇ ਉਹ ਸਟੈਂਡ ਰੱਖ ਕੇ, ਉੱਤੋਂ ਕੜਾਈ ਢੱਕ ਕੇ ਉਹਦੇ ਨਾਲ ਥਾਲ ਨਾਲ, ਤਾਂ ਫਿਰ ਬਣਾ ਸਕਦੇ ਆ।